ਵਾਹਿਗੁਰੂ ਜੀਓ। ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸਚ ਨਿਆਉ। ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਣੈ ਆਲਾ। ਵੱਡੀ ਵਡਿਆਈ ਬੁਝੈ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛ ਨਾ ਦਾਤ। ਵੱਡੀ ਵਡਿਆਈ ਜਾਂ ਆਪੇ ਆਪ। ਨਾਨਕ ਕਾਰ ਨ ਕਥਨੀ ਜਾਇ, ਕੀਤਾ ਕਰਣਾ ਸਰਬ ਰਜ਼ਾਇ। ਨਾਨਕ ਕਾਰ ਨ ਕਥਨੀ ਜਾਇ, ਕੀਤਾ ਕਰਣਾ ਸਰਬ ਰਜ਼ਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੀ ਸੁਹਬਤ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। ਅਕਾਲ ਪੁਰਖ ਵਾਹਿਗੁਰੂ ਜੀ ਨੇ ਸਤ ਸੰਗਤ ਰੂਪ ਵਿੱਚ ਆਪਣੇ ਹਜ਼ੂਰ ਜੁੜ ਬੈਠਣ ਦਾ ਉਦਮ ਬਲ ਬਖਸ਼ਿਸ਼ ਕੀਤਾ ਹੈ। ਆਪ ਸਾਰੀ ਸੰਗਤ ਨੇ ਬੜੇ ਪ੍ਰੇਮ, ਸਤਿਕਾਰ, ਇਕਾਗਰਤਾ ਨਾਲ ਗੁਰੂ ਕੀ ਪਾਵਨ ਬਾਣੀ ਦੇ ਪਾਠ ਅਤੇ ਕੀਰਤਨ ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਹਨ।
ਸਤਿਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਪਿਛਲੇ ਦੀਵਾਨਾਂ ਤੋਂ ਆਪਾਂ ਆਸਾ ਦੀ ਵਾਰ ਦੀ ਪਾਵਨ ਬਾਣੀ, ਇਸ ਦੀ ਲੜੀਵਾਰ ਵਿਚਾਰ ਵਿਆਖਿਆ ਕਰਦਿਆਂ ਹੋਇਆਂ ਬਾਣੀ ਦੇ ਭਾਵ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ। ਸੋ ਆਪ ਜੀ ਨੇ ਦੂਜੀ ਪੌੜੀ ਦੇ ਨਾਲ ਸੰਬੰਧਿਤ ਦੂਸਰਾ ਸ਼ਲੋਕ ਪਾਠ ਦੇ ਰੂਪ ਵਿੱਚ ਸਰਵਣ ਕੀਤਾ ਹੈ। ਦੂਜੀ ਪੌੜੀ ਦੇ ਨਾਲ ਕੁੱਲ ਤਿੰਨ ਸ਼ਲੋਕ ਨੇ। ਦੋ ਸ਼ਲੋਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਔਰ ਇੱਕ ਸ਼ਲੋਕ ਗੁਰੂ ਅੰਗਦ ਸਾਹਿਬ ਮਹਾਰਾਜ ਦਾ। ਇਹ ਦੂਜਾ ਸ਼ਲੋਕ ਹੈ। ਪੌੜੀ ਦੇ ਵਿੱਚ ਜਿਸ ਭਾਵ ਨੂੰ ਬਿਆਨ ਕੀਤਾ ਹੁੰਦਾ ਹੈ, ਉਸੇ ਦੀ ਵਿਆਖਿਆ ਸ਼ਲੋਕਾਂ ਦੇ ਵਿੱਚ ਤਫਸੀਲ ਦੇ ਨਾਲ ਦਿੱਤੀ ਜਾਂਦੀ ਹੈ। ਸੋ ਪੌੜੀ ਦਾ ਭਾਵ ਹੈ ਲਿਖ ਨਾਵੈ ਧਰਮ ਬਹਾਲਿਆ। ਪਰਮੇਸ਼ਰ ਦਾ ਨਿਆਂਕਾਰੀ ਪਹਿਲੂ ਇਹ ਹੈ ਵੀ ਉਸਨੇ ਆਪਣੀ ਕੁੱਲ ਸਿਰਜਣਾ ਦੇ ਉੱਤੇ ਉਸ ਨੂੰ ਆਪਣੀ ਨਿਗਰਾਨੀ ਹੇਠ ਚਲਾਉਂਦਿਆਂ ਹੋਇਆਂ ਧਰਮ ਦਾ ਕੁੰਡਾ ਰੱਖਿਆ ਹੈ। ਧਰਮ ਤੋਂ ਭਾਵ ਹੈ ਰੱਬੀ ਨਿਆਂ, ਰੱਬੀ ਇਨਸਾਫ, ਰੱਬੀ ਕਾਨੂੰਨ, ਰੱਬੀ ਹੁਕਮ। ਸੋ ਇਹ ਦੂਜਾ ਸ਼ਲੋਕ ਹੈ ਜਿਸ ਦੀ ਜਿਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਇਸ ਵਿੱਚ ਇੱਕ ਸ਼ਬਦ ਬਾਰ-ਬਾਰ ਵੱਡੀ ਵਡਿਆਈ ਦਾ ਜ਼ਿਕਰ ਹੈ। ਇੱਕ ਹੈ ਗੁਣ, ਇੱਕ ਹੈ ਵਡਿਆਈ। ਹਾਲਾਂਕਿ ਗੁਣ ਆਪਣੇ ਆਪ ਵਿੱਚ ਹੀ ਵੱਡਾਪਨ ਹੁੰਦਾ ਹੈ ਤੇ ਵਡਿਆਈ ਹੁੰਦਾ ਹੈ। ਜਿਵੇਂ ਇੱਕ ਡਾਕਟਰ ਹੈ, ਇੱਕ ਵੈਦ ਹੈ, ਉਸ ਦੇ ਵਿੱਚ ਗੁਣ ਹੈ ਕਿ ਉਹ ਬੜਾ ਸੁਲਝਿਆ ਹੋਇਆ ਹੈ, ਬੜਾ ਦਾਨਾ ਹੈ, ਆਪਣੇ ਫੀਲਡ ਦਾ, ਆਪਣੇ ਖੇਤਰ ਦਾ ਬੜਾ ਸਿਆਣਾ ਵਿਅਕਤੀ ਹੈ। ਹਰ ਇੱਕ ਰੋਗੀ ਦਾ ਉਹ ਬੜੇ ਧਿਆਨ ਨਾਲ ਜਿਸ ਤਰ੍ਹਾਂ ਉਹਨੂੰ ਟਰੀਟਮੈਂਟ, ਇਲਾਜ ਕਰਨਾ ਚਾਹੀਦਾ, ਉਵੇਂ ਕਰਦਾ ਹੈ। ਉਹਨੂੰ ਰੋਗ ਦੀ ਪਛਾਣ ਹੈ, ਉਸ ਰੋਗ ਨੂੰ ਕੱਟਣ ਵਾਸਤੇ ਉਸ ਨੂੰ ਦਵਾਈ ਦੇਣੀ ਆਉਂਦੀ ਹੈ। ਇਹ ਉਹਦਾ ਗੁਣ ਹੈ, ਇਹ ਉਸ ਦੀ ਖੂਬੀ ਹੈ, ਇਹ ਉਸ ਦਾ ਹੁਨਰ ਹੈ, ਇਹ ਉਸ ਦੀ ਕਲਾ ਹੈ। ਹੁਣ ਕੋਈ ਵਿਅਕਤੀ ਜਦੋਂ ਉਹਦੇ ਕੋਲ ਜਾਂਦਾ ਹੈ, ਤਾਂ ਉਹ ਜੇ ਦੇਖਦਾ ਹੈ ਕਿ ਇਹ ਮਨੁੱਖ ਆਪਣਾ ਇਲਾਜ ਕਰਵਾਉਣ ਦਾ ਖਰਚਾ ਨਹੀਂ ਚੁੱਕ ਸਕਦਾ, ਤਾਂ ਉਹ ਆਪਣੇ ਕੋਲੋਂ ਵੀ ਕੁਝ ਐਕਸਟਰਾ ਥੋੜ੍ਹੀ ਬਹੁਤ ਉਸ ਦੀ ਸੇਵਾ ਕਰਦਾ ਹੈ। ਕੁਝ ਦਵਾਈ ਉਹਨੂੰ ਸਸਤੀ ਦੇ ਦਿੰਦਾ ਹੈ ਤੇ ਕੁਝ ਉਹਨੂੰ ਮੁਫਤ ਦੇ ਦਿੰਦਾ ਹੈ। ਉਸਨੇ ਵੇਖਿਆ ਇੱਕ ਰੋਗੀ ਜਿਹੜਾ ਹੈ ਉਹ ਲੋੜੀਂਦੀ ਖੁਰਾਕ ਨਹੀਂ ਖਾ ਪਾ ਰਿਹਾ, ਇਸ ਕਰਕੇ ਉਹਦੀ ਉਹਨੂੰ ਦਿੱਤੀ ਹੋਈ ਦਵਾਈ ਚੰਗਾ ਅਸਰ ਨਹੀਂ ਕਰਦੀ। ਉਹਨੇ ਆਪਣੇ ਕੋਲੋਂ ਕੁਝ ਪੈਸੇ ਦਿੱਤੇ, ਆਖਿਆ ਤੂੰ ਲੋੜੀਂਦੀ ਖੁਰਾਕ ਖਾ ਜਿਹੜੀ ਤੈਨੂੰ ਲੋੜ ਹੈ, ਜਦੋਂ ਤੇਰੇ ਕੋਲ ਪੈਸੇ ਹੋਏ ਮੈਨੂੰ ਦੇ ਜਾਈਂ। ਇੱਕ ਰੋਗੀ ਉਹਦੇ ਕੋਲ ਆਇਆ, ਉਹ ਭੁੱਖਾ ਸੀ। ਉਹਨੇ ਕਿਹਾ ਤੂੰ ਇਹ ਖਾਲੀ ਪੇਟ ਦਵਾਈ ਨਹੀਂ ਖਾਣੀ, ਕੁਝ ਨਾ ਕੁਝ ਛਕ ਕੇ ਖਾ ਕੇ ਫਿਰ ਇਹ ਦਵਾਈ ਤੂੰ ਖਾਣੀ ਹੈ। ਉਹਨੇ ਕਿਹਾ ਜੀ ਮੇਰੇ ਕੋਲ ਤਾਂ ਮੈਂ ਦੂਰੋਂ ਆਇਆ, ਇੱਥੇ ਨੇੜੇ ਤੇੜੇ ਹੁਣ ਖਾਣ ਨੂੰ ਵੀ ਕੁਝ ਨਹੀਂ ਤੇ ਦਵਾਈ ਮੈਂ ਕਿਵੇਂ ਖਾਵਾਂ? ਉਸ ਡਾਕਟਰ ਨੇ ਆਪਣੇ ਘਰੋਂ ਲਿਆਂਦੀ ਹੋਈ ਰੋਟੀ ਦੇ ਵਿੱਚੋਂ ਅੱਧੀਆਂ ਰੋਟੀਆਂ ਜਿਹੜੀਆਂ ਸਨ ਉਹਨੂੰ ਦੇ ਦਿੱਤੀਆਂ। ਆਖਿਆ ਤੂੰ ਪਹਿਲਾਂ ਇਹ ਪ੍ਰਸ਼ਾਦਾ ਛਕ ਤੇ ਫਿਰ ਦਵਾਈ ਖਾ। ਹੁਣ ਇਹ ਉਹਦੀ ਵਡਿਆਈ ਹੈ। ਗੁਣ ਉਹਦਾ ਹੈ ਵੀ ਉਹ ਬਿਮਾਰ ਦਾ ਇਲਾਜ ਕਰ ਸਕਦਾ ਹੈ। ਵਡਿਆਈ ਉਹਦੀ ਇਹ ਹੈ ਵੀ ਉਹ ਨਰਮ ਦਿਲ ਵੀ ਹੈ, ਰਹਿਮ ਦਿਲ ਵੀ ਹੈ, ਉਹ ਅਗਲੇ ਨੂੰ ਨਫ਼ਰਤ ਨਹੀਂ ਕਰਦਾ, ਪਿਆਰ ਵੀ ਕਰਦਾ ਹੈ, ਉਹਦੀ ਮਜਬੂਰੀ ਵੀ ਸਮਝਦਾ ਹੈ, ਉਹਦਾ ਦੁੱਖੜਾ ਵੀ ਜਾਣਦਾ ਹੈ। ਇਹ ਉਹਦੀ ਵਡਿਆਈ ਹੈ, ਐਕਸਟਰਾ ਗੁਣ ਹੈ। ਗੁਣ ਉਹਦਾ ਇਹ ਸੀ ਵੀ ਉਹ ਇਲਾਜ ਕਰ ਸਕਦਾ ਹੈ ਬਿਮਾਰ ਦਾ, ਰੋਗੀ ਦਾ, ਉਹ ਦਵਾਈ ਦੇਣ ਦੀ ਕਲਾ ਜਾਣਦਾ ਹੈ। ਪਰ ਵਡਿਆਈ ਉਹਦੀ ਇਹ, ਦੁਨੀਆ ਦੇ ਵਿੱਚ ਹੋਰ ਵੀ ਡਾਕਟਰ ਸਨ ਉਸ ਸ਼ਹਿਰ ਦੇ ਵਿੱਚ, ਉਸ ਇਲਾਕੇ ਦੇ ਵਿੱਚ, ਆਸੇ-ਪਾਸੇ, ਪਰ ਜਦੋਂ ਉਸ ਦੇ ਕੋਲ ਜਾਣ ਵਾਲੇ ਮਰੀਜ਼ਾਂ ਨੂੰ ਕੋਈ ਪੁੱਛਦਾ ਵੀ ਤੁਸੀਂ ਦਵਾਈ, ਉਹ ਕਹਿੰਦੇ ਉੱਥੇ ਜਾਓ, ਉਹਦੇ ਵਰਗਾ ਬੰਦਾ ਅਸੀਂ ਨਹੀਂ ਕਦੀ ਵੇਖਿਆ। ਡਾਕਟਰ ਤੇ ਸਾਰੇ ਹੀ ਨੇ, ਵੈਦ ਤੇ ਸਾਰੇ ਹੀ ਨੇ, ਦਵਾਈਆਂ ਸਾਰੇ ਹੀ ਰੋਗਾਂ ਦੀਆਂ ਦਿੰਦੇ ਨੇ, ਪਰ ਉਹ ਬੰਦਾ ਜਿੰਨਾ ਨਰਮ ਦਿਲ ਹੈ, ਰਹਿਮ ਦਿਲ ਹੈ, ਜਿੰਨਾ ਉਹਦੇ ਅੰਦਰ ਤਰਸ ਹੈ, ਜਿੰਨਾ ਉਹਦੇ ਅੰਦਰ ਮੁਹੱਬਤ ਹੈ ਦੂਜੇ ਬੰਦਿਆਂ ਪ੍ਰਤੀ, ਜਿਵੇਂ ਉਹ ਦੂਜਿਆਂ ਨੂੰ ਸ- ਸਤਿਕਾਰ ਦਿੰਦਾ ਹੈ, ਕੋਈ ਵੀ ਜਾਏ, ਅਮੀਰ ਹੋਵੇ, ਗਰੀਬ ਹੋਵੇ, ਸਾਰੇ ਦੀ ਗੱਲ ਉਹ ਇੱਕੋ ਜਿਹੀ ਸੁਣਦਾ ਹੈ, ਕਿਸੇ ਨਾਲ ਭੇਦਭਾਵ ਨਹੀਂ ਕਰਦਾ, ਕਾਹਲਾ ਨਹੀਂ ਪੈਂਦਾ, ਕਿਸੇ ਨੂੰ ਧੱਕੇ ਨਹੀਂ ਦਿੰਦਾ। ਇਹ ਹੁਣ ਉਹਦੀ ਵਡਿਆਈ ਹੈ। ਪਰਮੇਸ਼ਰ ਦੇ ਗੁਣ ਕੀ ਨੇ? ਉਹ ਇੱਕ ਹੈ, ਉਹ ਸਦਾ ਕਾਇਮ ਰਹਿਣ ਵਾਲਾ ਹੈ। ਇਹ ਪਰਮੇਸ਼ਰ ਦੇ ਗੁਣ ਨੇ ਵੀ ਉਹ ਸਾਰੀ ਕਾਇਨਾਤ ਦਾ ਕਰਤਾ ਹੈ, ਸਭ ਵਿੱਚ ਵਿਆਪਕ, ਉਹਦੇ ਗੁਣ ਨੇ। ਪਰ ਉਹਦੀਆਂ ਜੋ ਸਿਫਤਾਂ ਨੇ, ਜੋ ਉਹਦੀਆਂ ਖੂਬੀਆਂ ਨੇ, ਜੋ ਉਹਦੀਆਂ ਚੰਗਿਆਈਆਂ ਨੇ, ਜੋ ਉਹਦਾ ਵਡੱਪਣ ਹੈ, ਉਹ ਕੀ ਹੈ? ਜੋ ਜੋ ਉਸ ਦੇ ਗੁਣ ਪ੍ਰਗਟ ਹੁੰਦੇ ਹੋਏ ਕੁਦਰਤ ਵਿੱਚੋਂ ਉਸ ਦੇ ਬੰਦਿਆਂ ਨੇ ਵੇਖੇ, ਉਹਨਾਂ ਨੇ ਉਹਨਾਂ ਗੁਣਾਂ ਦੀ ਸਿਫਤ ਕੀਤੀ। ਉਹ ਪਾਪੀਆਂ ਨੂੰ ਬਖਸ਼ਣ ਵਾਲਾ ਹੈ, ਉਹ ਨਿਰਗੁਣਾਂ ਨੂੰ ਗੁਣਾਂ ਦੀ ਦਾਤ ਬਖਸ਼ਦਾ ਹੈ, ਉਹ ਵਾਹਿਗੁਰੂ ਪਤਿਤ ਪਾਵਨ ਹੈ, ਭਗਤ ਵਛਲ ਹੈ, ਕਿਰਪਾ ਨਿਧਾਨ ਹੈ, ਗੁਣੀ ਨਿਧਾਨ ਹੈ, ਰੋਜ਼ੀ ਦਿਹੰਦ ਹੈ। ਇਹ ਸਾਰੀਆਂ ਉਹਦੀਆਂ ਵਡਿਆਈਆਂ ਉਹਨਾਂ ਨੇ ਕੀਤੀਆਂ। ਇਹਨੂੰ ਬਾਣੀ 'ਚ ਲਿਖਿਆ, ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਨਾਮ ਤੇਰਾ ਪਰਾ ਪੂਰਬਲਾ। ਮੈਂ ਜਿਉਂ-ਜਿਉਂ ਤੇਰੀ ਵਡਿਆਈ ਦਾ ਪਸਾਰਾ ਵੇਖਦਾ ਗਿਆ, ਤਿਉਂ-ਤਿਉਂ ਮੈਂ ਤੈਨੂੰ ਕਿਸੇ ਨਾ ਕਿਸੇ ਵਡਿਆਈ ਦੇ ਨਾਲ ਸਲਾਹੁੰਦਾ ਗਿਆ, ਬਿਆਨ ਕਰਦਾ ਗਿਆ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਉਹਦੀ ਵਡਿਆਈ ਤੋਂ ਮੁਤਾਸਰ ਹੋਣਾ, ਪ੍ਰਭਾਵਿਤ ਹੋਣਾ, ਇਹ ਉਹਦੀ ਬੰਦਗੀ ਹੈ। ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਵੱਡੀ ਵਡਿਆਈ ਜਾਂ ਵੱਡਾ ਨਾਉ, ਉਹਦੀ ਵਡਿਆਈ ਵੱਡੀ ਹੈ ਕਿਉਂਕਿ ਉਸ ਦਾ ਨਾਮਣਾ ਵੱਡਾ ਹੈ। ਦੁਨੀਆ ਦੇ ਅੰਦਰ ਹਰ ਇੱਕ ਵਿਅਕਤੀ ਨੂੰ, ਹਰ ਇੱਕ ਮਨੁੱਖ ਨੂੰ ਆਪਣੇ ਨਾਮਣੇ ਦੀ ਚਿੰਤਾ ਹੈ, ਮੇਰਾ ਨਾਮ ਹੋਵੇ, ਪਰ ਹੋਵੇ ਕਾਹਦੇ ਬੇਸ ਤੇ, ਇਹ ਵੀ ਤਾਂ ਸੋਚੋ ਨਾ। ਹੁਣ ਮੈਂ ਆਖਾਂ ਵੀ ਮੇਰਾ ਨਾਂ ਹੋਣਾ ਚਾਹੀਦਾ ਸਾਰੇ ਪਾਸੇ, ਪਰ ਹੋਵੇ ਕਾਹਦੇ ਲਈ? ਜਦੋਂ ਕਿਸੇ ਨਾਲ ਮੈਂ ਮਾੜਾ ਵਿਵਹਾਰ ਕਰਨਾ ਤੇ ਨਾਂ ਤੇ ਮੇਰਾ ਉਸ ਕਰਕੇ ਹੋਣਾ ਹੈ ਨਾ, ਲੋਕ ਆਖਣਗੇ ਬੜਾ ਘਟੀਆ ਬੰਦਾ ਹੈ, ਤਮੀਜ਼ ਨਹੀਂ ਇਹਨੂੰ। ਮੈਂ ਚਾਹੁੰਦਾ ਮੇਰਾ ਨਾਂ ਚੰਗਾ ਹੋਵੇ, ਜੇ ਚਾਹੁੰਦਾ ਨਾਂ ਚੰਗਾ ਹੋਵੇ ਤੇ ਫਿਰ ਅਮਲ ਵੀ ਚੰਗਾ ਕਰਨਾ ਪੈਣਾ ਹੈ। ਨਾਂ ਤੇ ਉਹੋ ਜਿਹਾ ਹੀ ਹੋਏਗਾ ਜਿਹੋ ਜਿਹਾ ਮੇਰਾ ਅਮਲ ਹੋਏਗਾ। ਮਨੁੱਖ ਚਾਹੁੰਦਾ ਹੈ ਮੇਰਾ ਅਮਲ ਨਾ ਸੁਧਰੇ ਪਰ ਨਾਮ ਸੁਧਾਰ ਕੇ ਲਿਆ ਜਾਏ। ਕਾਹਦੇ ਬੇਸ ਤੇ, ਕਿਉਂ ਲਿਆ ਜਾਏ? ਹਰ ਕੋਈ ਝੂਠੀ ਸਿਫਤ ਕਰਨ ਵਾਲਾ ਤੇ ਨਹੀਂ ਮਿਲੇਗਾ ਮੈਨੂੰ। ਮਨੁੱਖ ਚਾਹੁੰਦਾ ਹੈ, ਹੁਣ ਸੱਜਣ ਜਿਸ ਕੋਲ ਗੁਰੂ ਨਾਨਕ ਪਾਤਸ਼ਾਹ ਗਏ, ਠੱਗੀਆਂ ਮਾਰਦਾ ਹੈ, ਪਹਿਨਾਵੀਆਂ ਬੇਈਮਾਨੀਆਂ ਕਰਦਾ ਹੈ, ਉਹਨੇ ਇੱਕ ਸਰਾਂ ਬਣਾਈ ਹੈ, ਅਮੀਰਾਂ ਨੂੰ ਲੁੱਟਦਾ ਹੈ, ਪਰ ਨਾਲ ਨਾਲ ਉਹਨੇ ਆਪਣੀ ਜਿਹੜੀ ਲੁੱਕ ਹੈ, ਆਪਣੀ ਇਮੇਜ ਹੈ, ਆਪਣੇ ਦਿਖਾਵਾ ਜਿਹੜਾ ਹੈ ਉਹ ਵੀ ਥੋੜ੍ਹਾ ਜਿਹਾ ਬਣਾਇਆ ਹੋਇਆ ਵੀ ਮੈਂ ਧਰਮੀ ਬੰਦਾ, ਰੱਬ ਨੂੰ ਮੰਨਣ ਵਾਲਾ। ਗੁਰੂ ਸਾਹਿਬ ਉਹਨੂੰ ਤਾਂ ਹੀ ਇਹ ਕਹਿੰਦੇ ਨੇ ਊਜਲ ਕਹਿਹਾਂ ਚਿਲਕਣਾ ਘੋਟਿਮ ਕਾਲੜੀ ਮਸ। ਕਹੇ ਦੇ ਭਾਂਡੇ ਦੀ ਉਦਾਹਰਣ ਦਿੱਤੀ ਵੀ ਕਹੇ ਦਾ ਭਾਂਡਾ ਜਿਹੜਾ ਹੈ ਉਹ ਜਦੋਂ ਉਹਨੂੰ ਮਾਂਜਿਆ ਜਾਂਦਾ ਹੈ ਤਾਂ ਉਹ ਬੜਾ ਲਿਸ਼ਕਦਾ ਹੈ, ਸਾਫ਼ ਸੁਥਰਾ ਲਿਸ਼ਕੋਰ ਮਾਰਦਾ ਹੈ, ਪਰ ਉਹਨੂੰ ਜਦੋਂ ਤੁਸੀਂ ਰਗੜੋ ਤੇ ਉਹ ਜਿੱਥੋਂ ਰਗੜੋਗੇ ਉੱਥੋਂ ਹੀ ਕਾਲਾ ਹੋ ਜਾਏਗਾ। ਉਹ ਕਾਲਖ ਬਾਹਰੋਂ ਨਹੀਂ ਆਉਂਦੀ, ਉਹਦੇ ਅੰਦਰੋਂ ਆਉਂਦੀ, ਉਹ ਧਾਤ ਦੇ ਵਿੱਚ ਦੋਸ਼ ਹੈ।
ਸਤਿਗੁਰੂ ਕਹਿੰਦੇ ਨੇ ਵੀ ਬਾਹਰੋਂ ਤਾਂ ਹਰ ਜੀਵ ਹੀ ਉਜਲਾ ਹੈ ਤੇ ਆਪਣੇ ਉਜਲੇ ਨਾਂ ਦਾ ਸਦਾ ਹੀ ਵਿਖਾਵਾ ਕਰਦਾ ਹੈ ਜੀ ਮੈਂ ਦੁਨੀਆ 'ਚ ਬੜਾ ਚੰਗਾ, ਮੇਰੇ ਤੋਂ ਉੱਤਮ ਕੋਈ ਨਹੀਂ, ਮੈਂ ਸਾਰਿਆਂ ਦਾ ਭਲਾ ਕੀਤਾ, ਮੇਰਾ ਕਿਸੇ ਭਲਾ ਨਹੀਂ ਕੀਤਾ। ਇਵੇਂ ਤਾਂ ਕਿਸੇ ਦੀ ਵੀ ਤੁਸੀਂ ਸਟੇਟਮੈਂਟ ਲਓਗੇ, ਉਸ ਤੋਂ ਵੱਡਾ ਫਰਿਸ਼ਤਾ ਦੁਨੀਆ 'ਚ ਤੁਹਾਨੂੰ ਲੱਭਣਾ ਹੀ ਨਹੀਂ। ਤੁਸੀਂ ਮੈਨੂੰ ਪੁੱਛ ਲਓ, ਕਿਸੇ ਹੋਰ ਨੂੰ ਪੁੱਛ ਲਓ, ਹਰ ਬੰਦੇ ਦਾ ਇਹੀ ਹੈ ਜੀ ਮੈਂ ਮੈਂ ਤਾਂ ਬੜਾ ਭਲਾ ਬੰਦਾ, ਲੋਕ ਹੀ ਨਹੀਂ ਸਹੀ। ਹਮੇਸ਼ਾ ਹੀ ਸਾਡਾ ਇਹੋ ਰੁਖ ਹੁੰਦਾ ਹੈ, ਮੈਂ ਆਹ ਕੀਤਾ ਹੈ, ਮੈਂ ਉਹ ਕੀਤਾ। ਅਸੀਂ ਆਪਣੀਆਂ ਚੰਗਿਆਈਆਂ ਦਾ ਵਖਿਆਨ ਕਰਾਂਗੇ, ਬੜਾ ਭਲਾ ਕੀਤਾ ਹੈ, ਬੜਾ ਭਲਾ ਕੀਤਾ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਉਹ ਜਿਹੜਾ ਭਲੇ ਦਾ ਅਸੀਂ ਵਿਖਾਵਾ ਕਰਦੇ ਹਾਂ ਨਾ, ਉਹ ਆਪਣੀ ਬੁਰਾਈ ਤੇ ਪਰਦਾ ਪਾਉਣ ਵਾਸਤੇ ਵੀ ਕਰਦੇ ਹਾਂ ਅਸੀਂ, ਜਿਵੇਂ ਸੱਜਣ ਕਰਦਾ ਹੈ। ਮਹਾਰਾਜ ਉਸ ਨੂੰ ਕਹਿੰਦੇ ਨੇ, ਊਜਲ ਕਹਿਆਂ ਚਿਲਕਣਾ ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨ ਉਤਰੈ ਜੇ ਸੌ ਧੋਵਾਂ ਤਿਸ। ਪਰ ਜਦੋਂ ਬੰਦਾ ਹਾਲਾਤ ਨਾਲ ਖਹਿੰਦਾ ਨਾ, ਉਹ ਤਾਂ ਭਲਾ ਹੈ, ਜਦੋਂ ਹਾਲਾਤ ਨਾਲ ਖਹਿੰਦਾ, ਸਿਚੁਏਸ਼ਨ ਇਹੋ ਜਿਹੀ ਬਣ ਜਾਂਦੀ ਹੈ ਵੀ ਜਿੱਥੇ ਅਸੀਂ ਆਪਣਾ ਭਲਾ ਜਾਂ ਬੁਰਾ ਦੋਵਾਂ ਚੀਜ਼ਾਂ ਦਾ ਹੀ ਵਿਖਾਵਾ ਕਰ ਸਕਦੇ ਹਾਂ, ਉੱਥੇ ਜਾ ਕੇ ਬੰਦਾ ਫਿਰ ਜਿਹੋ ਜਿਹਾ ਅੰਦਰੋਂ ਹੁੰਦਾ ਉਹੋ ਜਿਹਾ ਪ੍ਰਗਟ ਹੋ ਜਾਂਦਾ ਹੈ। ਅੰਦਰ ਬੁਰਾਈ ਹੈ, ਬਾਹਰ ਚੰਗਿਆਈ ਹੈ, ਤੇ ਉਗੜਨਾ ਉਹ ਹੈ ਜੋ ਅੰਦਰ ਹੈ। ਜਿਵੇਂ ਕਹਿੰਦੇ ਭਾਂਡਾ ਲਿਸ਼ਕਿਆ ਹੈ ਬਾਹਰੋਂ, ਪਰ ਰਗੜੋ ਤੇ ਅੰਦਰੋਂ ਕਾਲਾ ਕਾਲਾ ਹੋ ਜਾਂਦਾ, ਕਾਲਖ ਨਿਕਲਦੀ ਹੈ। ਹੁਣ ਗੁਰੂ ਦੇਵ ਕਹਿੰਦੇ ਨੇ ਪਰਮੇਸ਼ਰ ਵਾਹਿਗੁਰੂ ਦੀ ਵਡਿਆਈ ਇਸ ਕਰਕੇ ਵੱਡੀ ਹੈ ਕਿ ਉਹਦਾ ਨਾਮਣਾ, ਉਹਦੀ ਸਿਫਤ ਸੱਚਮੁੱਚ ਹੀ ਉਜਲੀ ਹੈ। ਜੋ ਉਹਦੇ ਗੁਣ ਗਾਇਨ ਕੀਤੇ ਜਾਂਦੇ ਨੇ, ਉਹ ਗੁਣ ਸੱਚਮੁੱਚ ਹੀ ਉਹਦੇ ਵਿੱਚ ਹਨ। ਸਾਨੂੰ ਕੋਈ ਚੰਗਾ ਆਂਦਾ ਹੈ ਤੇ ਹੋ ਸਕਦਾ ਉਹ ਚੰਗਿਆਈ ਸਾਡੇ ਅੰਦਰ ਨਾ ਹੋਵੇ। ਅਗਲਾ ਕਹਿ ਗਿਆ, ਉਹ ਕਹਿ ਦੇਗਾ ਤੁਸੀਂ ਬੜੇ ਗੁਰਮੁਖ ਹੋ, ਉਹਦਾ ਕਿਹੜਾ ਜ਼ੋਰ ਲੱਗਿਆ, ਉਹ ਕਹਿ ਗਿਆ, ਆਪਾਂ ਸੁਣ ਲਿਆ, ਆਪਾਂ ਖੁਸ਼ ਹੋ ਗਏ, ਉਹ ਸਾਨੂੰ ਖੁਸ਼ ਕਰਕੇ ਚਲਿਆ ਗਿਆ, ਚਾਰ ਬੰਦਿਆਂ ਨੇ ਸੁਣ ਲਿਆ, ਪਰ ਉਹਦੇ ਕਹਿਣ ਨਾਲ ਮੈਂ ਗੁਰਮੁਖ ਥੋੜ੍ਹੀ ਹੋ ਜਾਣਾ। ਜੇ ਮੈਂ ਨਹੀਂ ਹਾਂ ਗੁਰਮੁਖ ਤੇ ਝੂਠੀ ਸਿਫਤ ਹੀ ਕਰ ਗਿਆ ਨਾ, ਉਲਟਾ ਮੇਰਾ ਨੁਕਸਾਨ ਕਰ ਗਿਆ, ਮੈਨੂੰ ਭੁਲੇਖਾ ਪਾ ਗਿਆ। ਉਹ ਜਿਹੜੀ ਚੀਜ਼ ਮੈਂ ਕਮਾਉਣੀ ਸੀ ਉਹ ਮੈਂ ਪਹਿਲਾਂ ਹੀ, ਮੈਨੂੰ ਲੱਗਿਆ ਵੀ ਮੈਨੂੰ ਗੁਰਮੁਖ ਕਹਿ ਗਿਆ, ਹੁਣ ਕਮਾਉਣ ਦੀ ਤੇ ਲੋੜ ਨਹੀਂ। ਸੋ ਪਰਮੇਸ਼ਰ ਦੀ ਵਡਿਆਈ ਵੱਡੀ ਹੈ, ਇਸ ਕਰਕੇ ਵੱਡੀ ਹੈ ਕਿ ਪਰਮੇਸ਼ਰ ਵਾਹਿਗੁਰੂ ਵਿੱਚ ਆਲਰੇਡੀ ਉਹ ਸਿਫਤਾਂ ਮੌਜੂਦ ਹਨ ਜਿਹੜੀਆਂ ਉਹਦੀਆਂ ਸਿਫਤਾਂ ਉਹਦੇ ਭਗਤ ਜਨ ਕਰਦੇ ਨੇ। ਉਹ ਗੁਣ ਉਹਦੇ ਵਿੱਚ ਹਨ, ਉਹ ਕੋਈ ਵਿਖਾਵਾ ਨਹੀਂ ਕਰਦੇ, ਕੋਈ ਝੂਠ ਨਹੀਂ ਬੋਲਦੇ।
ਵੱਡੀ ਵਡਿਆਈ ਜਾਂ ਵੱਡਾ ਨਾਉ, ਉਸ ਦੀ ਸਿਫਤ, ਉਸ ਦੀ ਸਲਾਹ, ਉਸ ਦਾ ਨਾਮਣਾ, ਉਸ ਦਾ ਰੁਤਬਾ ਵੱਡਾ ਹੈ, ਇਹ ਉਹਦੀ ਵੱਡੀ ਵਡਿਆਈ ਦਾ ਪ੍ਰਮਾਣ ਹੈ। ਵੱਡੀ ਵਡਿਆਈ ਜਾਂ ਸੱਚ ਨਿਆਂ, ਉਸ ਦਾ ਨਿਆਂ ਵੀ ਸੱਚਾ ਹੈ। ਉਸ ਦੇ ਨਿਆਂ ਵਿੱਚ ਕੋਈ ਰਿਸ਼ਵਤ ਨਹੀਂ ਚੱਲਦੀ, ਉਸ ਦੇ ਨਿਆਂ 'ਚ ਮੂੰਹ ਮੁਲਾਜ਼ੇ ਨਹੀਂ ਚੱਲਦੇ, ਉਸ ਦੇ ਨਿਆਂ ਵਿੱਚ ਖੁੰਦਕ ਨਹੀਂ ਚੱਲਦੀ, ਭੇਦ ਭਾਵ ਨਹੀਂ ਚੱਲਦਾ, ਪੱਖਪਾਤ ਨਹੀਂ ਚੱਲਦਾ। ਉਸ ਦਾ ਨਿਆਂ ਸੱਚਾ ਹੈ। ਜਦੋਂ ਉਹਦੇ ਨਿਆਂ ਦੀ ਤੱਕੜੀ ਵਿੱਚ ਕੋਈ ਤੁਲਦਾ ਹੈ ਤਾਂ ਪੂਰਾ ਪੂਰਾ ਤੋਲ ਰੱਖਦਾ ਹੈ। ਨਾਨਕ ਪੂਰਾ ਤੋਲ ਹੈ, ਕਬੋ ਨਾ ਹੋਵੇ ਘਾਟ। ਉਹਨੇ ਮੂੰਹ ਮੁਲਾਜ਼ੇ ਨਹੀਂ ਵੇਖਣੇ, ਉਹਨੂੰ ਡਰ ਕਿਸੇ ਦਾ ਨਹੀਂ, ਰਿਸ਼ਵਤ ਉਹ ਲੈਂਦਾ ਨਹੀਂ, ਕਿਸੇ ਦੇ ਪ੍ਰਭਾਵ ਨੂੰ ਉਹ ਕਬੂਲਦਾ ਨਹੀਂ। ਇਸ ਕਰਕੇ ਉਹਦੇ ਨਿਆਂ ਦਾ ਪੱਲੜਾ ਪੱਖਪਾਤ ਵਿੱਚ ਨਹੀਂ ਝੁਕਦਾ, ਉਹਦਾ ਨਿਆਂ ਮੁਕੰਮਲ ਹੈ। ਦੁਨੀਆ ਦੀਆਂ ਤਮਾਮ ਅਦਾਲਤਾਂ ਦੇ ਵਿੱਚ ਪੱਖਪਾਤ ਹੋ ਜਾਂਦਾ ਹੈ, ਤਕੜੀ ਧਿਰ, ਮਾੜੀ ਧਿਰ, ਕਿਹੋ ਜਿਹਾ ਕੋਈ ਆਰਗੂਮੈਂਟ ਕਰ ਗਿਆ ਹੈ, ਗੱਲ ਜਿਹਦਾ ਗੁਨਾਹ ਹੈ ਉਹ ਧਿਰ ਕਿਹੋ ਜਿਹੀ ਹੈ, ਜਿਹਦਾ ਜਿਹੜੀ ਬੇਗੁਨਾਹ ਉਹ ਧਿਰ ਕਿਹੋ ਜਿਹੀ ਹੈ, ਬਹੁਤ ਕੁਝ ਵਾਪਰਦਾ ਹੈ। ਪਰ ਉਹਦੀ ਅਦਾਲਤ ਵਿੱਚ ਇਹ ਚੀਜ਼ਾਂ ਨਹੀਂ ਹਨ। ਉਹਦਾ ਧਰਮ ਨਿਆਂ ਕਰਦਾ ਹੈ ਔਰ ਉਹਦਾ ਨਿਆਂ ਸਦੀਵ ਕਾਲ ਅਟਲ ਹੈ। ਉਹਦਾ ਨਿਆਂ ਸੱਚਾ ਹੈ, ਉਹਦਾ ਨਿਆਂ ਅਟਲ ਹੈ। ਫਿਰ ਕਹਿੰਦੇ ਹਨ, ਵੱਡੀ ਵਡਿਆਈ ਜਾਂ ਨਿਹਚਲ ਥਾਂ, ਉਸ ਪਰਮੇਸ਼ਰ ਦਾ ਟਿਕਾਣਾ। ਥਾਂ ਦਾ ਮਤਲਬ ਹੁੰਦਾ ਟਿਕਾਣਾ, ਜਗ੍ਹਾ, ਸਟੇਟਸ, ਰੁਤਬਾ ਸਦਾ ਕਾਇਮ ਰਹੇ। ਉਹਦੇ ਰੁਤਬੇ ਨੂੰ ਕੋਈ ਖਤਰਾ ਨਹੀਂ। ਸਾਡੇ ਰੁਤਬਿਆਂ ਨੂੰ ਖਤਰੇ ਹਨ, ਸਾਡੀ ਸ਼ੋਹਰਤ ਨੂੰ ਦੂਜੀ ਦੂਜੇ ਦੀ ਸ਼ੋਹਰਤ ਮਾਤ ਦੇ ਜਾਂਦੀ ਹੈ, ਸਾਡੀ ਅਮੀਰੀ ਨੂੰ ਦੂਜੇ ਦੀ ਅਮੀਰੀ ਫਿੱਕਿਆਂ ਪਾ ਦਿੰਦੀ ਹੈ, ਸਾਡੇ ਰੁਤਬੇ ਨੂੰ ਦੂਜੇ ਦਾ ਰੁਤਬਾ ਫਿੱਕਾ ਪਾ ਜਾਂਦਾ ਹੈ। ਫਿਰ ਜਿਹੜੇ ਰੁਤਬੇ 'ਤੇ ਅਸੀਂ ਆ, ਮਗਰ ਲਾਈਨਾਂ ਲੱਗੀਆਂ ਨੇ, ਕਤਾਰਾਂ ਬੱਝੀਆਂ ਨੇ, ਸਾਨੂੰ ਡਰ ਰਹਿੰਦਾ ਹੈ, ਭੈ 'ਚ ਰਹਿੰਦੇ ਆਪਾਂ। ਕੋਈ ਵੀ ਚੀਜ਼ ਮਿਲਦੀ ਹੈ ਨਾ, ਉਹਨੂੰ ਚਿੰਤਾ ਦੇ ਪਰਛਾਵੇਂ ਹੇਠ ਹੀ ਆਪਾਂ ਹੰਢਾਉਂਦੇ ਹਾਂ। ਦੌਲਤ ਆਈ ਤੇ ਚਿੰਤਾ ਲੈ ਕੇ ਆਈ, ਚਲੀ ਨਾ ਜਾਏ, ਘਟ ਨਾ ਜਾਏ। ਸ਼ੋਹਰਤ ਆਈ ਤੇ ਚਿੰਤਾ ਲੈ ਕੇ ਆਈ, ਘਟ ਨਾ ਜਾਏ, ਚਲੀ ਨਾ ਜਾਏ। ਪਦਵੀ ਮਿਲੀ ਤੇ ਡਰ ਹੈ, ਹੋਰ ਵੀ ਖੜੇ ਨੇ ਲਾਈਨ ਵਿੱਚ, ਕਿਤੇ ਇਹ ਨਾ ਅੱਗੇ ਆ ਜਾਣ। ਰੂਪ ਹੈ, ਤਾਕਤ ਹੈ, ਹਰ ਚੀਜ਼ ਨੂੰ ਖਤਰਾ ਹੈ ਸੰਸਾਰ ਅੰਦਰ।
ਪਰ ਪਰਮੇਸ਼ਰ ਵਰਗਾ ਕੋਈ ਕਿ ਕੋਈ ਕਿਉਂਕਿ ਹੋਰ ਨਹੀਂ, ਤੇਰਾ ਸ਼ਰੀਕ ਕੋ ਨਹੀਂ ਨਾ ਕੋ ਕੰਟਕ ਵੈਰਾਈ। ਉਹਦੇ ਵਰਗਾ ਹੋਰ ਕੋਈ ਨਹੀਂ, ਇਸ ਕਰਕੇ ਕੋਈ ਕਤਾਰ ਵਿੱਚ ਹੀ ਨਹੀਂ। ਉਹ ਆਪਣੇ ਵਰਗਾ ਆਪ ਹੀ ਹੈ। ਤੁਧ ਬਿਨ ਦੂਜਾ ਨਾਹੀ ਕੋਈ, ਤੇਰੇ ਤੋਂ ਬਿਨਾਂ ਦੂਸਰਾ ਕੋਈ ਹੈ ਹੀ ਨਹੀਂ। ਜਦੋਂ ਉਹਦੇ ਵਰਗਾ ਹੈ ਹੀ ਨਹੀਂ ਤੇ ਉਹਨੂੰ ਖਤਰਾ ਕਾਹਦਾ, ਉਹਨੂੰ ਡਰ ਕਾਹਦਾ? ਜੋ ਉਹਦਾ ਰੁਤਬਾ ਉਹਦਾ ਹੀ ਹੈ, ਹੋਰ ਕੋਈ ਉਸ ਉਹਦੇ ਰੁਤਬੇ ਤੱਕ ਪਹੁੰਚਦਾ ਹੀ ਨਹੀਂ। ਨਾ ਹੀ ਉਹਦਾ ਕਿਸੇ ਨਾਲ ਮੁਕਾਬਲਾ ਹੈ, ਨਾ ਕੋਈ ਉਹਦਾ ਮੁਕਾਬਲਾ ਕਰ ਸਕਦਾ ਹੈ, ਨਾ ਉਹਦਾ ਕੋਈ ਸ਼ਰੀਕ ਹੈ, ਨਾ ਉਹਨੂੰ ਕੋਈ ਟੱਕਰ ਦੇਣ ਵਾਲਾ ਹੈ। ਇਸ ਕਰਕੇ ਉਹਦਾ ਟਿਕਾਣਾ ਨਿਹਚਲ ਹੈ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਤੇਰਾ ਤਖਤ ਔਰ ਸਿੰਘਾਸਨ ਨਿਹਚਲ ਹੈ, ਚੱਲਦਾ ਨਹੀਂ, ਹਿੱਲਦਾ ਨਹੀਂ, ਉਹਨੂੰ ਖਤਰਾ ਕੋਈ ਨਹੀਂ, ਉਹਨੂੰ ਡਰ ਕੋਈ ਨਹੀਂ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਵੱਡੀ ਵਡਿਆਈ ਜਾਣੈ ਅਲਾਓ। ਇੱਕ ਪੰਕਤੀ ਪਹਿਲਾਂ ਮਹਾਰਾਜ ਨੇ ਕਿਹਾ ਸੀ, ਜਾਂ ਸੱਚ ਨਿਆਓ, ਵੀ ਤੇਰਾ ਨਿਆਂ ਸੱਚਾ ਹੈ, ਤੇਰਾ ਨਿਆਂ ਸੱਚਾ ਹੈ, ਤੇਰਾ ਰੁਤਬਾ ਤੇ ਸਟੇਟਸ ਸੱਚਾ ਹੈ। ਹੁਣ ਆਖਦੇ ਨੇ ਵੱਡੀ ਵਡਿਆਈ ਜਾਣੈ ਅਲਾਓ, ਤੂੰ ਜੀਵਾਂ ਦਾ ਬੋਲਿਆ ਹੋਇਆ ਜਾਣਦਾ ਹੈ। ਕੇਵਲ ਬੋਲਿਆ ਹੀ ਨਹੀਂ ਜਾਣਦਾ। ਇਦੋਂ ਅਗਲੀ ਪੰਕਤੀ ਵਿੱਚ ਕਿਹਾ ਹੈ, ਵੱਡੀ ਵਡਿਆਈ ਬੁੱਝੈ ਸਭ ਭਾਉ, ਤੂੰ ਮਨ ਦੇ ਵਲਵਲੇ ਵੀ ਬੁੱਝਦਾ। ਭਾਵ ਦੁਨੀਆ ਦੀ ਅਦਾਲਤ ਵਿੱਚ ਉਹ ਜਿੱਤਦਾ ਹੈ ਜਿਸ ਦਾ ਆਰਗੂਮੈਂਟ ਤਕੜਾ ਹੈ। ਜੱਜ ਫੀਲਿੰਗ ਨਹੀਂ ਵੇਖ ਸਕਦਾ, ਜੱਜ ਆਰਗੂਮੈਂਟ ਸੁਣਦਾ ਹੈ। ਅਦਾਲਤ ਲੱਗੀ ਏ, ਦੋ ਧਿਰਾਂ ਜਿਰ੍ਹਾ ਕਰਦੀਆਂ ਨੇ, ਡਿਬੇਟ ਕਰਦੀਆਂ ਨੇ, ਬਹਿਸ ਹੁੰਦੀ ਹੈ। ਕਾਨੂੰਨ ਦੀਆਂ ਘੁਣਤਰਾਂ, ਦੋਵੇਂ ਵਕੀਲ ਹੀ ਕਾਨੂੰਨ ਦੀ ਪੜ੍ਹਾਈ, ਕਾਨੂੰਨ ਤੇ ਇੱਕ ਹੀ ਸਟੇਟ ਦਾ ਹੈ ਨਾ, ਪਰ ਇੱਕ ਕਾਨੂੰਨਦਾਨ ਮੁਜਰਮ ਦੇ ਹੱਕ ਵਿੱਚ ਖੜ੍ਹਾ ਹੈ ਤੇ ਇੱਕ ਕਾਨੂੰਨਦਾਨ ਮੁਜਰਮ ਦੇ ਵਿਰੋਧ ਵਿੱਚ ਖੜ੍ਹਾ ਹੈ। ਕਾਨੂੰਨ ਇੱਕ ਹੀ ਸਟੇਟ ਦਾ ਹੈ। ਉਸੇ ਲਾਅ ਮੁਤਾਬਕ, ਕਾਨੂੰਨ ਮੁਤਾਬਕ ਜੱਜ ਨੇ ਫੈਸਲਾ ਦੇਣਾ। ਹੁਣ ਉਹ ਕੀ ਸੁਣ ਕੇ ਫੈਸਲਾ ਦਿੰਦਾ ਹੈ, ਉਹਨੂੰ ਪਤਾ ਹੈ ਜਾਂ ਤਾਂ ਬੰਦਾ ਕਟਹਿਰੇ 'ਚ ਖੜ੍ਹਾ ਦੋਸ਼ੀ ਹੈ ਜਾਂ ਨਹੀਂ ਦੋਸ਼ੀ। ਤੇ ਦੋਵੇਂ ਬੰਦੇ ਉਸੇ ਦੇਸ਼ ਦੇ ਕਾਨੂੰਨ ਦੀ ਸਹੁੰ ਖਾ ਕੇ ਇੱਕ ਉਹਦਾ ਦੋਸ਼ ਸਾਬਤ ਕਰਨ ਤੇ ਲੱਗਾ ਤੇ ਦੂਜਾ ਉਹਨੂੰ ਦੋਸ਼ ਮੁਕਤ ਕਰਨ ਤੇ ਲੱਗਾ ਹੈ। ਇੱਕ ਗੱਲ ਹੋਵੇਗੀ, ਜਾਂ ਤਾਂ ਉਹ ਦੋਸ਼ੀ ਬਰੀ ਹੋਵੇਗਾ ਤੇ ਜਾਂ ਦੋਸ਼ੀ ਨੂੰ ਸਜ਼ਾ ਹੋਵੇਗੀ, ਪਰ ਹੋਵੇਗੀ ਇਸ ਬੇਸ ਉੱਤੇ ਵੀ ਜੱਜ ਆਰਗੂਮੈਂਟ ਸੁਣੇਗਾ ਦੋਵਾਂ ਦਾ, ਜਿਸ ਦੇ ਆਰਗੂਮੈਂਟ ਵਿੱਚ ਤਾਕਤ ਹੋਈ ਫੈਸਲਾ ਉਹਦੇ ਹੱਕ 'ਚ ਚਲਿਆ ਜਾਣਾ। ਜਿਹੜਾ ਸਿੱਧ ਕਰ ਗਿਆ, ਇਉਂ ਕਹਿ ਲਓ ਜਿਹੜਾ ਸਿੱਧ ਕਰ ਗਿਆ। ਕਈ ਵਾਰ ਝੂਠਾ ਬੰਦਾ ਵੀ ਸਿੱਧ ਕਰ ਜਾਂਦਾ ਹੈ, ਇਵੇਂ ਵੀ ਵਾਪਰਦਾ ਹੈ।
ਕਈ ਵਾਰ ਝੂਠਾ ਬੰਦਾ ਜ਼ਿਆਦਾ ਆਰਗੂਮੈਂਟ ਵਿੱਚ ਤਾਕਤ ਰੱਖਦਾ, ਉਹ ਸਿੱਧ ਕਰ ਜਾਂਦਾ ਆਪਣੀ ਗੱਲ ਵੀ ਆਹ ਗੱਲ ਸਹੀ ਹੈ। ਜੱਜ ਦੀ ਮਜਬੂਰੀ, ਉਹਨੇ ਆਰਗੂਮੈਂਟ ਸੁਣਿਆ ਤੇ ਫੈਸਲਾ ਦੇ ਦਿੱਤਾ, ਉਹਨੇ ਕਿਹਾ ਜੀ ਬਰੀ। ਦੂਜਾ ਬੰਦਾ ਕਹਿੰਦਾ ਮੈਂ ਸੱਚਾ ਸਾਂ, ਇਸ ਬੰਦੇ ਨੇ ਇਹ ਜੁਰਮ ਕੀਤਾ ਹੈ, ਪਰ ਉਹ ਸਿੱਧ ਨਹੀਂ ਕਰ ਸਕਿਆ। ਕਈ ਵਾਰ ਮੂਰਖ ਆਪਣੇ ਆਪ ਨੂੰ ਦਾਨਾ ਸਿੱਧ ਕਰ ਜਾਂਦਾ ਹੈ। ਭਾਈ ਗੁਰਦਾਸ ਜੀ ਨੇ ਇੱਕ ਜ਼ਿਕਰ ਕੀਤਾ ਹੈ, ਕਹਿੰਦੇ ਗੋਸ਼ਟ ਗਾਂਗੇ ਤੇਲੀਏ ਪੰਡਤ ਨਾਲ ਹੋਵੇ ਜੱਗ ਵੇਖੈ, ਖੜੀ ਕਰੈ ਇੱਕ ਉਂਗਲੀ। ਇੱਕ ਵਿਦਵਾਨ ਪੰਡਤ ਆਇਆ, ਉਹਨੇ ਕਿਹਾ ਕੋਈ ਹੈ ਮੇਰੇ ਨਾਲ ਚਰਚਾ ਕਰਨ ਵਾਲਾ? ਉਹ ਪਿੰਡ ਦੇ ਮੁੰਡਿਆਂ ਨੇ ਆਖਿਆ ਸਾਡੇ ਪਿੰਡ ਇੱਕ ਗਾਂਗਾ ਪੰਡਤ ਹੈ, ਹੈ ਸੀ ਉਹ ਤੇਲੀ, ਕੋਹਲੂ ਚਲਾਉਂਦਾ ਸੀ, ਉਹਦਾ ਨਾਂ ਵੱਜ ਵਜਾ ਦਿੱਤਾ ਵੀ ਉਹ ਚਰਚਾ ਕਰੇਗਾ ਜੀ। ਉਹਨੂੰ ਪਹਿਲਾਂ ਜਾ ਕੇ ਨਵਾਇਆ ਧਵਾਇਆ ਵੀ ਤੂੰ ਪੰਡਤਾਂ ਵਰਗਾ ਲੱਗੇ ਤਾਂ ਸਹੀ, ਪੰਡਤ ਦੇ ਸਾਹਮਣੇ ਬਹਿਣਾ। ਉਹਨੂੰ ਨਾ ਅੱਖਰ ਆਵੇ ਨਾ ਉਹਨੂੰ ਪਤਾ ਲੱਗੇ ਵੀ ਗੱਲ ਕੀ ਹੈ। ਉਹਨੇ ਕਿਹਾ ਤੁਸੀਂ ਮੈਨੂੰ ਕਿੱਥੇ ਫਸਾਉਣ ਲੱਗੇ ਹੋ, ਮੈਂ ਇਹੋ ਮੈਂ ਤਾਂ ਕਦੇ ਪੰਡਤਾਂ ਦੇ ਮੱਥੇ ਨਹੀਂ ਲੱਗਿਆ, ਮੈਂ ਤਾਂ ਇਹ ਨਹੀਂ ਪਤਾ ਵੀ ਗ੍ਰੰਥ ਕਿਹੜੇ ਨੇ, ਉਹਨਾਂ 'ਚ ਲਿਖਿਆ ਕੀ ਹੁੰਦਾ, ਨਾ ਮੈਂ ਬੋਲੀ ਜਾਣਾ, ਨਾ ਮੈਂ ਭਾਖਾ ਜਾਣਾ, ਨਾ ਮੈਂ ਕਦੇ ਇਹੋ ਜਿਹੇ ਬੰਦਿਆਂ ਨੂੰ ਮਿਲਿਆ, ਨਾ ਮੈਂ ਸੁਣਿਆ, ਤੁਸੀਂ ਮੇਰੀ ਉਹਦੇ ਨਾਲ ਚਰਚਾ ਕਰਾਉਣ ਲੱਗੇ ਹੋ। ਉਹ ਕਹਿੰਦੇ ਬਸ ਅਸੀਂ ਤੇਰੇ ਮਗਰ ਹਾਂ। ਪੰਡਤ ਆਇਆ ਇਕੱਲਾ, ਅਸੀਂ ਹਾਂ ਤੇਰੇ ਮਗਰ ਸਾਰੇ ਪਿੰਡ ਵਾਲੇ, ਤੂੰ ਜੋ ਵੀ ਕਹੇਂਗਾ ਨਾ ਅਸੀਂ ਮਗਰੋਂ ਸਿੱਧ ਕਰ ਦੇਣਾ ਵੀ ਗਾਂਗੇ ਨੇ ਸਹੀ ਜਵਾਬ ਦਿੱਤਾ। ਫੈਸਲਾ ਤੇ ਭੀੜ ਨੇ ਕਰਨਾ ਹੈ ਨਾ, ਭੀੜ ਤੇਰੇ ਨਾਲ ਹੈ। ਪੰਡਤ ਨੇ ਇੱਕ ਉਂਗਲ ਖੜੀ ਕੀਤੀ ਵੀ ਬ੍ਰਹਮ ਇੱਕ ਹੈ। ਇਹਦਾ ਉਹਨੇ ਪਹਿਲਾਂ ਉਹਨਾਂ ਨੇ ਮਿੱਥ ਲਿਆ, ਕਹਿੰਦੇ ਜੀ ਬੋਲੀ ਨਾਲ ਨਹੀਂ, ਆਪਾਂ ਇਸ਼ਾਰਿਆਂ ਨਾਲ ਇੱਕ ਦੂਜੇ ਦੀ ਗੱਲ ਦਾ ਜਵਾਬ ਦੇਣਾ। ਪੰਡਤ ਮੰਨ ਗਿਆ। ਪੰਡਤ ਆਪਣੀ ਵਿਦਵਤਾ ਨਾਲ ਕਹਿੰਦਾ ਇੱਕ ਉਂਗਲ ਖੜੀ ਕਰਕੇ ਵੀ ਬ੍ਰਹਮ ਇੱਕ ਹੈ। ਗਾਂਗੇ ਨੂੰ ਲੱਗਿਆ ਮੈਨੂੰ ਉਂਗਲਾਂ ਵਿਖਾਉਂਦਾ, ਉਹਨੇ ਆਪਣਾ ਹੱਥ ਖੜਾ ਕੀਤਾ ਵੀ ਤੂੰ ਮੈਨੂੰ ਉਂਗਲਾਂ ਵਿਖਾਉਣਾ, ਮੇਰੇ ਕੋਲ ਹੱਥ ਹੈ, ਚਪੇੜ ਮਾਰਾਂਗਾ ਤੇਰੇ ਮੂੰਹ ਤੇ। ਮਗਰਲੇ ਬੰਦਿਆਂ ਨੇ ਰੌਲਾ ਪਾ ਦਿੱਤਾ ਵੀ ਗਾਂਗਾ ਸੱਚ ਆਂਦਾ, ਇਹਨੇ ਸਹੀ ਜਵਾਬ ਦਿੱਤਾ। ਪੰਡਤ ਨੇ ਆਖਿਆ ਵੀ ਕੀ ਜਵਾਬ ਦਿੱਤਾ ਇਹਨੇ? ਮੇਰਾ ਕਹਿਣ ਦਾ ਭਾਵ ਇਹ ਸੀ ਵੀ ਬ੍ਰਹਮ ਇੱਕ ਹੈ। ਉਹ ਭੀੜ ਦੇ ਵਿੱਚੋਂ ਲੋਕ ਸੋਚਦੇ ਰਹੇ ਵੀ ਹੁਣ ਅਸੀਂ ਗਾਂਗੇ ਨੂੰ ਸੱਚਾ ਕਿਵੇਂ ਸਿੱਧ ਕਰੀਏ। ਇੱਕ ਬੰਦੇ ਨੇ ਕਿਹਾ ਕਹਿ ਦਿਓ ਉਸ ਬ੍ਰਹਮ ਨੇ ਪੰਜਾਂ ਤੱਤਾਂ ਦੀ ਰਚਨਾ ਕੀਤੀ ਹੈ, ਇਸ ਕਰਕੇ ਗਾਂਗੇ ਨੇ ਹੱਥ ਖੜਾ ਕੀਤਾ, ਪੰਜ ਉਂਗਲਾਂ ਖੜੀਆਂ ਕੀਤੀਆਂ ਨੇ। ਹੁਣ ਜਦੋਂ ਸਿੱਧ ਕਰਨ ਵਾਲੇ ਤੁਲ ਗਏ ਹਨ ਵੀ ਅਸੀਂ ਮੂਰਖਤਾ ਨੂੰ ਸਹੀ ਸਿੱਧ ਕਰਾਂਗੇ, ਤੇ ਗਾਂਗਾ ਜਿੱਤ ਗਿਆ, ਪੰਡਤ ਹਾਰ ਗਿਆ।
ਸੋ ਉਹ ਜਿਹੜੀ ਚੀਜ਼ ਹੈ, ਕਈ ਵਾਰ ਦਨਾਈ ਹਾਰ ਜਾਂਦੀ ਏ ਕਿਉਂਕਿ ਦਨਾਈ ਨੂੰ ਸਿੱਧ ਕਰਨ ਵਾਲਾ ਮਨੁੱਖ ਆਰਗੂਮੈਂਟ ਵਿੱਚ ਮਾਹਰ ਨਹੀਂ, ਸੰਵਾਦ ਵਿੱਚ, ਬਹਿਸ ਵਿੱਚ ਮਾਹਰ ਨਹੀਂ। ਪਰ ਪਰਮੇਸ਼ਰ ਦੀ ਅਦਾਲਤ ਕੀ ਹੈ? ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਜਾਣੈ ਅਲਾਓ, ਉਹ ਜ਼ਬਾਨ ਦੇ ਬੋਲ ਵੀ ਜਾਣਦਾ ਤੇ ਬੁੱਝੈ ਸਭ ਭਾਉ, ਉਹ ਭਾਵਨਾ ਵੀ ਜਾਣਦਾ। ਉਹ ਇਕੱਲੇ ਜ਼ਬਾਨ ਦੇ ਬੋਲਾਂ ਤੱਕ ਨਹੀਂ, ਉਹ ਬੋਲ ਵੀ ਜਾਣਦਾ ਤੇ ਬੋਲਾਂ ਦੇ ਪਿੱਛੇ ਜਿਹੜੀ ਭਾਵਨਾ ਹੈ ਉਹ ਵੀ ਜਾਣਦਾ ਹੈ। ਦੁਨੀਆ ਦੀ ਕੋਈ ਅਦਾਲਤ ਭਾਵਨਾ ਨਹੀਂ ਜਾਣਦੀ, ਬੋਲ ਜਾਣਦੀ। ਆਪਾਂ ਸਾਰੇ ਬੋਲ ਹੀ ਸੁਣਦੇ ਹਾਂ। ਇਸ ਕਰਕੇ ਸਾਨੂੰ ਭਰਮਾਉਣਾ ਸੌਖਾ ਹੈ। ਅਸੀਂ ਭਰਮਦੇ ਵੀ ਹਾਂ, ਭਟਕਦੇ ਵੀ ਹਾਂ, ਠੱਗੇ ਵੀ ਜਾਂਦੇ ਹਾਂ, ਉਲਝਦੇ ਵੀ ਹਾਂ, ਯਕੀਨ ਵੀ ਕਰਦੇ ਹਾਂ, ਸਾਰਾ ਕੁਝ ਹੋ ਜਾਂਦਾ ਹੈ। ਪਰ ਪਰਮੇਸ਼ਰ ਵਾਹਿਗੁਰੂ ਅਲਾਓ, ਜੋ ਅਸੀਂ ਰਸਨਾ ਤੋਂ ਕਿਹਾ ਉਹਦਾ ਭਾਵ ਵੀ ਜਾਣਦਾ ਹੈ ਤੇ ਸਾਡੇ ਮਨੋਭਾਵ ਵੀ ਜਾਣਦਾ ਹੈ। ਬੁੱਝੈ ਸਭ ਭਾਉ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਉਹ ਵਡਿਆ ਉਹਦੀ ਵਡਿਆਈ ਇਸ ਕਰਕੇ ਵੱਡੀ ਹੈ ਵੀ ਉਹ ਕਿਸੇ ਨੂੰ ਪੁੱਛ ਕੇ ਦਾਤਾਂ ਨਹੀਂ ਦਿੰਦਾ। ਪੁੱਛ ਨਾ ਸਾਜੇ, ਪੁੱਛ ਨਾ ਢਾਹੇ, ਪੁੱਛ ਨਾ ਲਿਵੈ ਦੇ। ਦਾਤਾ ਦਾਤ ਰੱਖੀ ਹੱਥ ਆਪਣੇ ਜਿਸ ਭਾਵੈ ਤਿਸ ਦੇ। ਉਹਨੇ ਜੋ ਬਖਸ਼ਣਾ ਹੈ ਆਪਣੀ ਮਿਹਰ ਚੋਂ ਬਖਸ਼ਣਾ ਹੈ। ਕਿਸੇ ਦੂਜੇ ਨੂੰ ਪੁੱਛ ਕੇ, ਕਿਸੇ ਦੀ ਸਲਾਹ ਲੈ ਕੇ, ਕਿਸੇ ਨੂੰ ਇਹ ਸੰਸਾਰ ਦੇ ਭਰਮ ਨੇ, ਉਹਨੇ ਜੀ ਫਲਾਨੇ ਨੇ, ਮੈਂ ਫਲਾਨੇ ਕੋਲ ਗਿਆ, ਸਾਨੂੰ ਤਾਂ ਉਹਨੇ ਦਾਤਾਂ ਦਿੱਤੀਆਂ, ਉਹਨੇ ਨਹੀਂ ਦਿੱਤੀਆਂ। ਨਾ ਉਹਨੇ ਕਿਸੇ ਨੂੰ ਪੁੱਛ ਕੇ ਪਰਮੇਸ਼ਰ ਨੇ ਦਾਤ ਦਿੱਤੀ ਹੈ ਤੇ ਨਾ ਉਹਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਹੈ। ਉਹ ਖੁਦ ਬਖਸ਼ੰਦ ਹੈ, ਸੁਘੜ ਹੈ, ਸੁਜਾਨ ਹੈ। ਸਲਾਹ ਦੀ ਉਹਨੂੰ ਲੋੜ ਪੈਂਦੀ ਹੈ ਜਿਹਦੇ ਵਿੱਚ ਆਪਣੀ ਗਿਆਨ ਦੀ ਘਾਟ ਹੋਵੇ, ਅਨੁਭਵ ਦੀ ਘਾਟ ਹੋਵੇ, ਉਹ ਦੂਜੇ ਦੀ ਸਲਾਹ ਲੈਂਦਾ, ਮੈਨੂੰ ਸਲਾਹ ਦਿਓ ਮੈਂ ਕੰਮ ਕਿਵੇਂ ਕਰਾਂ। ਵੱਡੀ ਵਡਿਆਈ ਜਾਂ ਆਪੇ ਆਪ, ਉਹ ਆਪ ਹੀ ਆਪ ਆਪਣੇ ਆਪ ਤੋਂ ਹੈ, ਇੱਕੋ ਹੀ ਇੱਕ ਵਾਹਿਦ ਹਸਤੀ ਹੈ, ਉਸ ਵਰਗਾ ਕੋਈ ਹੋਰ ਨਹੀਂ ਤੇ ਉਹਨੂੰ ਕੋਈ ਸਾਜਦਾ ਬਣਾਉਂਦਾ ਘੜਦਾ ਨਹੀਂ। ਨਾਨਕ ਕਾਰ ਨਾ ਕਥਨੀ ਜਾਏ, ਹੇ ਨਾਨਕ ਉਸ ਪਰਮੇਸ਼ਰ ਵਾਹਿਗੁਰੂ ਦੀ ਵੱਡੀ ਕਿਰਤ ਨੂੰ ਜੋ ਇਹ ਜਗਤ ਪਸਾਰਾ ਹੈ, ਇਹਨੂੰ ਕਥਨ ਨਹੀਂ ਕੀਤਾ ਜਾ ਸਕਦਾ। ਉਹਦਾ ਜੋ ਕਾਰਜ ਖੇਤਰ ਹੈ ਬੜਾ ਬੜਾ ਹੀ ਵੱਡਾ ਹੈ, ਬੇਅੰਤ ਹੈ, ਅਥਾਹ ਹੈ। ਉਹ ਕਥਨ ਵਿੱਚ ਨਹੀਂ ਆਉਂਦਾ, ਉਹਨੂੰ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕੀਤਾ ਕਰਨਾ ਸਰਬ ਰਜ਼ਾਏ, ਜੋ ਉਸਨੇ ਕੀਤਾ ਹੈ, ਜੋ ਉਹ ਕਰਦਾ ਹੈ, ਜੋ ਉਹਨੇ ਕਰਨਾ ਹੈ, ਉਹ ਸਾਰਾ ਕੁਝ ਉਹਦੀ ਰਜ਼ਾ ਵਿੱਚ ਹੈ, ਉਹਦੇ ਆਪਣੇ ਇਖਤਿਆਰ ਦੇ ਵਿੱਚ ਹੈ, ਉਹਦੀ ਆਪਣੀ ਮਰਜ਼ੀ ਦੇ ਵਿੱਚ ਹੈ, ਉਹਦੇ ਆਪਣੇ ਹੁਕਮ ਦੇ ਵਿੱਚ ਹੈ। ਸਾਹਿਬ ਕਿਰਪਾ ਕਰਨ। ਅਗਲੇਰੇ ਸ਼ਲੋਕ ਦੀ ਵਿਚਾਰ ਅਗਲੇ ਦੀਵਾਨ ਵਿੱਚ ਕਰਨ ਦਾ ਯਤਨ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।